ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਛਾ ਦੋਸਤੋ, ਅੱਜ ਮੈਂ ਤੁਹਾਨੂੰ ਗੱਲਬਾਤ ਕਰੂੰਗਾ ਕਿ ਅਗਰ ਤੁਸੀਂ ਪੂਰਾ ਰੀਅਲ ਦੇ ਵਿੱਚ ਪ੍ਰਾਪਰਟੀ ਦਾ ਕਾਰੋਬਾਰ ਕਰਨਾ, ਰੀਅਲ ਅਸਟੇਟ ਦਾ ਤੇ ਪ੍ਰਾਪਰਟੀ ਦੇ ਕੰਮ ਦੇ ਵਿੱਚ ਫਰਕ ਕੀ ਹੁੰਦਾ, ਪ੍ਰਾਪਰਟੀ ਡੀਲਰ ਕੀ ਹੁੰਦਾ ਹੈ, ਰੀਅਲ ਅਸਟੇਟ ਵਾਲਾ ਕੰਮ ਕੀ ਹੁੰਦਾ ਹੈ ਤੇ ਦਲਾਲਗਿਰੀ ਕੀ ਹੁੰਦੀ ਆ, ਅੱਜ ਮੈਂ ਪੂਰਾ ਤੁਹਾਨੂੰ ਐਕਸਪਲੇਨ ਕਰਨ ਲੱਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਦਿਨ ਮੈਨੂੰ ਇੱਕ ਵੀਰ ਦਾ ਫੋਨ ਆਇਆ, ਕਹਿੰਦਾ ਜੀ ਹੈਲੋ। ਮੈਂ ਕਿਹਾ ਹਾਂਜੀ, ਕੌਣ? ਕਹਿੰਦਾ ਮੈਂ ਜਰਨੈਲ ਦਲਾਲ ਬੋਲਦਾ ਜੀ। ਮੈਂ ਕਿਹਾ ਹਾਂਜੀ ਦੱਸੋ। ਕਹਿੰਦਾ ਜੀ ਜ਼ਮੀਨ ਖਰੀਦਣੀ ਸੀ, ਜ਼ਮੀਨ ਲੈਣੀ ਆ। ਉਹ ਮੈਂ ਕਿਹਾ ਭਾਈ ਸਾਹਿਬ, ਪਹਿਲਾਂ ਤਾਂ ਆਪਣਾ ਨਾਮ ਠੀਕ ਕਰ। ਤੂੰ ਦਲਾਲ ਕੋਈ ਮੱਝ ਖਰੀਦਣੀ ਆ ਜਾਂ ਕੋਈ ਹੋਰ ਦਲਾਲੀ ਕਰਨੀ ਆ ਜਾਂ ਕੋਈ ਆਪਣਾ ਭੁੱਲਰ ਭਾਲਰ ਦੀ ਦਲਾਲੀ ਕਰਨੀ ਆ, ਫਿਰ ਤਾਂ ਆਪਣੇ ਆਪ ਨੂੰ ਦਲਾਲ ਕਹਿ। ਲੇਕਿਨ ਤੂੰ ਪ੍ਰਾਪਰਟੀ ਦਾ ਕੰਮ ਕਰਦਾ ਹੈ, ਤੂੰ ਪ੍ਰਾਪਰਟੀ ਡੀਲਰ ਕਹਿ ਆਪਣੇ ਆਪ ਨੂੰ। ਸੋ ਦੋਸਤੋ, ਚਲੋ ਇਹ ਤਾਂ ਮਜ਼ਾਕ ਵਾਲੀ ਗੱਲ ਹੋ ਗਈ। ਦੇਖੋ, ਪ੍ਰਾਪਰਟੀ ਡੀਲਰ ਦਾ ਕੰਮ ਕੀ ਹੈ ਦੋਸਤੋ? ਪ੍ਰਾਪਰਟੀ ਡੀਲਰ ਦਾ ਜਿਹੜਾ ਕੰਮ ਹੈ, ਉਹ ਕੰਮ ਹੁੰਦਾ ਹੈ ਕਿ ਤੁਸੀਂ ਕਿਸੇ ਦੀ ਪ੍ਰਾਪਰਟੀ ਕਿਸੇ ਖਰੀਦਦਾਰ ਨੂੰ ਵੇਚਣੀ ਹੈ। ਸਪੋਜ਼ ਕਰ ਲਓ ਪ੍ਰਾਪਰਟੀ ਦਾ ਕਾਰੋਬਾਰ ਆਪਣਾ, ਆਪਾਂ ਦੇਖੋ ਉਹਦਾ ਪੂਰਾ ਮੈਂ ਅੱਗੇ ਵੀ ਕਈ ਵਾਰੀ ਐਕਸਪਲੇਨ ਕੀਤਾ ਗਾ ਕਿ ਤੁਸੀਂ ਕੱਲਾ ਜ਼ਮੀਨ ਦੱਸ ਦੇਣਾ ਹੀ ਪ੍ਰਾਪਰਟੀ ਦਾ ਕਾਰੋਬਾਰ ਨਹੀਂ ਹੁੰਦਾ। ਬਹੁਤ ਮੈਨੂੰ ਇਹੋ ਜਿਹੀਆਂ ਅਨੇਕਾਂ ਸਾਡੇ ਕੋਲ ਹੁਣ ਉਦਾਹਰਨਾਂ ਇਕੱਠੀਆਂ ਹੋਈਆਂ ਪਈਆਂ ਨੇ। ਜਦੋਂ ਕਈ ਵਾਰੀ ਸਾਨੂੰ ਕਿਸੇ ਦਾ ਕੋਈ ਜੇ ਨੌਕਰ ਸੀਰੀ ਨਾ, ਮਤਲਬ ਜੱਟ ਨੇ ਸਾਨੂੰ ਜ਼ਮੀਨ ਦੇਖਣ ਭੇਜਣਾ ਤੇ ਉਹਦਾ ਨੌਕਰ, ਉਹਨੇ ਕਹਿਣਾ ਕਿ ਮੇਰਾ ਨੌਕਰ ਆ ਉੱਥੇ, ਉਹ ਤੁਹਾਨੂੰ ਜ਼ਮੀਨ ਦਿਖਾ ਦੂਗਾ। ਤੇ ਉਹਨੇ ਜ਼ਮੀਨ ਸਾਨੂੰ ਦਿਖਾਈ ਤੇ ਜਿੱਦੇ ਅਸੀਂ ਜ਼ਮੀਨ ਦਾ ਸਾਡਾ ਸੌਦਾ ਹੋ ਗਿਆ, ਬਿਆਨਾ ਕਰਾਤਾ, ਰਜਿਸਟਰੀ ਜਿੱਦੇ ਕਰਾਉਣ ਆਏ ਤਾਂ ਉਹਦਾ ਨੌਕਰ ਇੱਥੇ ਮਲੇਰਕੋਟਲੇ ਸਾਡੇ ਕੋਲੇ ਆ ਗਿਆ। ਕਹਿੰਦਾ ਜੀ ਮੇਰੇ ਪੈਸੇ। ਮੈਂ ਕਿਹਾ ਜੀ ਤੁਸੀਂ ਕੌਣ? ਕਹਿੰਦਾ ਜੀ ਉੱਦੇ ਜਿੱਦੇ ਤੁਸੀਂ ਜ਼ਮੀਨ ਦੇਖਣ ਆਏ ਸੀਗੇ ਤੇ ਉੱਦੇ ਤੁਹਾਨੂੰ ਜ਼ਮੀਨ ਮੈਂ ਦਿਖਾਈ ਸੀ, ਕਹਿੰਦਾ ਵੱਟ ਵੱਟ ਫਿਰ ਕੇ, ਮੈਂ ਉਹਨਾਂ ਦਾ ਸੀਰੀ ਆ। ਮੈਂ ਕਿਹਾ ਫੇਰ? ਕਹਿੰਦਾ ਜੀ ਕਮਿਸ਼ਨ ਦਿਓ ਮੈਨੂੰ 1%, ਮੈਂ ਵੀ ਪ੍ਰਾਪਰਟੀ ਡੀਲਰ ਆ। ਮਤਲਬ ਕਹਿਣ ਦਾ ਭਾਵ ਕਿ ਕਈ ਬੰਦੇ ਜ਼ਮੀਨ ਦਿਖਾਉਣ ਨੂੰ ਹੀ ਪ੍ਰਾਪਰਟੀ ਡੀਲਰ ਮੰਨਦੇ ਨੇ। ਕੱਲੀ ਜ਼ਮੀਨ ਦਿਖਾਉਣੀ ਪ੍ਰਾਪਰਟੀ ਡੀਲਰੀ ਨਹੀਂ ਹੈਗੀ। ਤੁਸੀਂ ਜ਼ਮੀਨ ਦਿਖਾ ਕੇ ਜ਼ਮੀਨ ਦਾ ਬਿਆਨਾ ਕਰਾਉਣਾ, ਜ਼ਮੀਨ ਦੀ ਪਹਿਲਾਂ ਸੌਦਾ ਕਰਾਉਣਾ, ਬੈਠ ਕੇ ਡੀਲਿੰਗ ਕਰਾਉਣੀ ਹੈ। ਡੀਲ ਕਰਾਉਣ ਦਾ ਮਤਲਬ, ਪ੍ਰਾਪਰਟੀ ਡੀਲਰ ਦਾ ਮਤਲਬ ਇਹੀ ਹੁੰਦਾ ਕਿ ਤੁਸੀਂ ਕਿਸੇ ਦੀ ਡੀਲ ਕਰਾਉਣੀ ਹੈ। ਕੋਈ ਬੰਦਾ 50 ਲੱਖ ਮੰਗਦਾ ਹੈਗਾ, ਤੁਸੀਂ 40 ਲੱਖ ਖਰੀਦਦਾਰ ਦੇ ਰਿਹਾ ਹੈਗਾ, ਉਹਦਾ ਤੁਸੀਂ ਬਾਰਗਨਿੰਗ ਕਰਾ ਕੇ 45, 46, 47 ਜਿੱਥੇ ਵੀ ਕਰਾਵੋਗੇ, ਉਹਨੂੰ ਤੁਸੀਂ ਕਹੋਗੇ ਡੀਲਰੀ। ਉਹ ਤੁਸੀਂ ਡੀਲ ਕਰਾਤੀ, ਪਰ ਉਹ ਵੀ ਕੰਮ ਕੰਪਲੀਟ ਨਹੀਂ ਹੋਇਆ। ਉਦੋਂ ਬਾਅਦ ਤੁਸੀਂ ਉਸ ਦਾ ਬਿਆਨਾ ਕਰਾਉਣਾ ਤੇ ਰਜਿਸਟਰੀ ਕਰਾ ਕੇ ਅਗਲੇ ਦਾ ਇੰਤਕਾਲ ਚੜ੍ਹਾ ਕੇ ਕਬਜ਼ਾ ਦੇ ਕੇ ਫੇਰ ਪ੍ਰਾਪਰਟੀ ਡੀਲਰੀ ਹੁੰਦੀ ਹੈ। ਇਹਨੂੰ ਤਾਂ ਕਹਿੰਦੇ ਨੇ ਪ੍ਰਾਪਰਟੀ ਡੀਲਰੀ। ਰੀਅਲ ਅਸਟੇਟ ਕਿਸ ਚੀਜ਼ ਨੂੰ ਕਹਿੰਦੇ ਨੇ? ਰੀਅਲ ਅਸਟੇਟ ਦਾ ਕੰਮ ਹੁੰਦਾ ਦੋਸਤੋ ਬਹੁਤ ਵੱਡਾ। ਰੀਅਲ ਅਸਟੇਟ ਦਾ ਮਤਲਬ ਹੈ ਕਿ ਤੁਸੀਂ ਕੋਈ ਪ੍ਰਾਪਰਟੀ ਖਰੀਦਦੇ ਹੋ, ਪ੍ਰਾਪਰਟੀ ਖਰੀਦ ਕੇ ਉਹਨੂੰ ਤੁਸੀਂ ਡਿਵੈਲਪ ਕਰਕੇ ਵੇਚਦੇ ਹੋ, ਚਾਹੇ ਖਰੀਦ ਕੇ ਵੀ ਵੇਚ ਦਿੰਦੇ ਹੋ, ਲੇਕਿਨ ਉਹ ਵੀ ਰੀਅਲ ਅਸਟੇਟ ਨਹੀਂ ਹੈਗਾ ਕਿ ਅਗਰ ਤੁਸੀਂ ਜ਼ਮੀਨ ਖਰੀਦ ਕੇ ਉਹਦੇ 'ਚ ਫਲੈਟ ਬਣਾਏ ਨੇ ਜਾਂ ਉਹਦੇ ਵਿੱਚ ਕਲੋਨੀ ਕੱਟੀ ਆ ਜਾਂ ਉਹਦੇ ਵਿੱਚ ਕੁਝ ਹੋਰ ਕਿਸੇ ਤਰ੍ਹਾਂ ਦਾ ਡਿਵੈਲਪਮੈਂਟ ਕਰਕੇ ਅਗਰ ਤੁਸੀਂ ਕਮਰਸ਼ੀਅਲ ਕੋਈ ਸ਼ੋਰੂਮ ਕੱਟੇ ਨੇ, ਤੇ ਇਹ ਜਿਹੜਾ ਸਾਰਾ ਕੰਮ ਕਰਕੇ ਆਪਾਂ ਵੀ ਮਤਲਬ ਉਹ ਕਰਦੇ ਆ, ਸੇਲ ਕਰਦੇ ਆ, ਉਹ ਹੁੰਦਾ ਰੀਅਲ ਅਸਟੇਟ। ਤੇ ਉਹਦੇ ਵਿੱਚ ਤੁਸੀਂ ਮਤਲਬ ਪੂਰਾ ਘਰ ਪਾ ਕੇ ਵੀ ਦੇ ਸਕਦੇ ਹੋ, ਕੋਠੀਆਂ ਪਾ ਕੇ ਵੀ ਦੇ ਸਕਦੇ ਹੋ, ਉਹਦੇ ਵਿੱਚ ਤੁਸੀਂ ਮਤਲਬ ਪਲਾਟ ਕਟਿੰਗ ਕਰਕੇ ਵੀ ਦੇ ਸਕਦੇ ਹੋ, ਉਹਦੇ ਵਿੱਚ ਤੁਸੀਂ ਜਿਵੇਂ ਮੈਂ ਤੁਹਾਨੂੰ ਕਿਹਾ ਹੈਗਾ ਫਲੈਟ ਬਣਾ ਕੇ ਵੀ ਦੇ ਸਕਦੇ ਹੋ। ਰੀਅਲ ਅਸਟੇਟ ਦੇ ਵਿੱਚ ਬਹੁਤ ਵੱਡੇ ਵੱਡੇ ਕਾਰੋਬਾਰ ਆ ਜਾਂਦੇ ਨੇ, ਬਹੁਤ ਵੱਡਾ ਮਤਲਬ ਇਹ ਹੈਗਾ ਜਿਹੜਾ ਆਪਾਂ ਕਹਿ ਸਕਦੇ ਹਾਂ ਖੇਤਰ। ਤੇ ਲੇਕਿਨ ਜਿਹੜਾ ਜਿਵੇਂ ਮੈਂ ਤੁਹਾਨੂੰ ਕਿਹਾ ਗਾ ਕਿ ਆਪਣੇ ਆਪ ਨੂੰ ਦਲਾਲ ਹੀ ਕਹਿ ਦੇਣਾ, ਇਹ ਵੀ ਆਪਣੇ ਕੰਮ ਦੀ ਤੋਹੀਨ ਹੈ। ਉਹ ਹੁੰਦੇ ਨੇ, ਉਹ ਕੀ ਤੀ ਇਹਦਾ ਨਾਮ, ਕਿਰਸਾਨੂ ਵਰਗੇ, ਉਹ ਦਲਾਲ ਹੁੰਦੇ ਨੇਗੇ। ਲੇਕਿਨ ਦੋਸਤੋ, ਇਹ ਜਿਹੜੀ ਪ੍ਰਾਪਰਟੀ ਡੀਲਰੀ ਦਾ ਕੰਮ ਹੈ, ਇਹਨੂੰ ਅਗਰ ਤੁਸੀਂ ਸਿੱਖਣਾ ਹੈ, ਕਰਨਾ ਹੈ, ਤਾਂ ਪੂਰੀ ਜ਼ਿੰਮੇਵਾਰੀ ਨਾਲ ਕਰੋ। ਅਗਰ ਤੁਸੀਂ ਪੂਰਾ ਇਹਨੂੰ ਐਨ ਜਿਵੇਂ ਆਪਾਂ ਕਹਿੰਦੇ ਹੁੰਦੇ ਨਾ, ਪੂਰੀ ਉਸ ਦੇ ਨਾਲ ਕਰਨਾ ਗਾ, ਮਤਲਬ ਬਿਜ਼ਨਸ ਦੇ ਤੌਰ ਤੇ ਕਰਨਾ, ਤਾਂ ਤੁਸੀਂ ਸਾਡੇ ਕੋਲ ਦਫ਼ਤਰ ਆ ਸਕਦੇ ਹੋ, ਤੁਹਾਨੂੰ ਅਸੀਂ ਉਹਦੇ ਬਾਰੇ ਪੂਰਾ ਮਤਲਬ ਜਾਣਕਾਰੀ ਦੇਵਾਂਗੇ ਤੇ ਬਾਕੀ ਤੁਸੀਂ ਕੋਰਸ ਵੀ ਕਰ ਸਕਦੇ ਹੋ ਸਾਡੇ ਕੋਲੇ। ਸੋ ਇਹਦੇ ਲਈ ਦੋਸਤੋ, ਤੁਸੀਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਇਹ ਜਿਹੜੀ ਵੀਡੀਓ ਹੈ, ਇਹ ਮੈਂ ਵੀਡੀਓ ਇੱਕ ਤਰ੍ਹਾਂ ਦੀ ਦੋਸਤੋ ਥੋੜ੍ਹੀ ਪਾਈ ਤਾਂ ਈਜ਼ੀਲੀ ਹੈ, ਪਰ ਇਹਦਾ ਜਿਹੜਾ ਅਸਲ ਦੇ ਵਿੱਚ ਮਤਲਬ ਸਿਸਟਮ ਹੈਗਾ, ਮੈਂ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰੀ। ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।